ਇਸ ਲੋਗਾ ਨੇ ਭਾਰਤ ਦੇ ਵਿੱਚ ਆਪਣੇ ਕਾਰਜ ਦੇ ਗੁਰੂਵੰਨ ਸਾਹਿਬ ਦਾ ਪ੍ਰਕਾਸ਼ ਕਰਿਆ ਕੋਈ ਵਿਸ਼ੇਸ਼ ਗ੍ਰੰਥੀ ਦੀ ਡਿਊਟੀ ਲਈ ਹੋਈ ਸਵੇਰੇ ਪ੍ਰਕਾਸ਼ ਵੀ ਕਰ ਜਾਏ ਸਾਮੀ ਸੁਖਾਸਣ ਵੀ ਕਰ ਜਾਏ ਉਹਨਾਂ ਗੁਰਦੇ ਮੱਥਾ ਟੇਕਣ ਦਾ ਵੀ ਵਕਤ ਕੋਲ ਨਹੀਂ ਲੋਗਨ ਰਾਮ ਖੇਲਾ ਨਾ ਜਾਣਾ ਜਿਸਨ ਸੋਣ ਦੀ ਰੁਚੀ ਪਣੇ ਸੋ ਨੁਕੇ ਰਸਵੀ ਮਿਲੇ ਚੰਗਾ ਵੀ ਲਗੇ ਸਮਿਲਣਾ ਧਰਮ ਦੇ ਮਾਰਗ ਤੇ ਯਾਤਰਾ ਸ਼ੁਰੂ ਹੋਈਏ ਵਰਨਾ ਨਹੀਂ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਗੁਰੂ ਅਰਜ ਗੁਰਵੰਗਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ ਇਹਨੂੰ ਕੋਈ ਗੁਣ ਵੀ ਨਾ ਸਮਝੋ ਇਹਨੂੰ ਕੋਈ ਪਰਉਪਕਾਰ ਵੀ ਨਾ ਸਮਝੋ ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ ਬੱਧਾ ਚੱਟੀ ਕਰ ਰਿਹਾ ਕਾਸ ਜਿਵੇਂ ਕਟਨੀ ਚਲ ਚੇਤੀ ਚੇਤੀ ਜਪਜੀ ਸਾਹਿਬ ਪੜ ਲਓ ਉਹ ਇੱਕ ਪੌੜੀ ਪੜ ਲੈ ਸਿਰ ਮੋਲ ਮੰਤਰੀ ਜੱਜ ਜਰਾ ਪਿਆਰ ਨਾਲ ਜਰਾ ਇੱਕ ਆਗਰਸ ਨਾਲ ਜਰਾ ਧਿਆਨ ਨਾਲ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਸੇਤੀ ਖੁਸ਼ੀ ਸਵਾਰੀਏ ਗੁਰੂ ਅੰਗਦ ਦੇਵ ਜੀ ਮਹਾਰਾਜ ਕਿਨ ਖੁਸ਼ੀ ਨਾਲ ਕੰਮ ਕਰਸ ਬੱਧਾ ਚੱਟੀ ਕੀ ਉਹ ਕੋਈ ਗੁਣ ਵੀ ਨਹੀਂ ਉਹ ਕੋਈ ਪਰਵਕਾਰ ਵੀ ਨਹੀਂ کسی نے لحاظ کر کے گردوارے آیا ہے انج نہیں آنا سی گرو کر کے نہیں آیا بدھا چٹی پاٹ کیتا ہے ان اندر کوئی شوق نہیں ہے اور منگ تے ترنگ نہیں جا کی. باب فرید نے ایک سونی مثال دے کے اپنی ایک عوستہ کا ذکر کیتا ہے ایک دن انہوں نے عشاء دی نماز نہیں پڑھی سی عشاء دی نماز جد سورج غروب ہو جاندہ ہے آسمان تے لالی چھا جاندی ہے اس سمیں بھی ایک مسلمان نماز پڑھ دینے انہوں عشاء دی نماز کہن دے رہے نماز عشاء وہ نہیں پڑھی سی کچھ شریف اس دن ساتھ نہیں دے رہا سی کچھ اندر ਕਈ ਵਾਰ ਮਨ ਅੜੀ ਕਰ ਜਾਂਦਾ ਹੈ ਚੰਗੇ ਚੰਗੇ ਸਾਧੂ ਸੰਤ ਫਕੀਰਾਂ ਦਾ ਵੀ ਇਹ ਵੀ ਮਿਆਸ ਕਰਦੇ ਆ ਨਹੀਂ ਪੜੀ ਰੋਜ਼ ਰੋਜ਼ ਇਤਨੇ ਕਰਨ ਵਾਲੇ ਵੀ ਕਈ ਵਾਰ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਵਾਰ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ بہتیا کی زندگی کی گٹنا چلو روز اٹھنے سے اٹھتے ہیں اج نہ ہی سی روز دے دے سے جپدے آج نہ ہی سہی روز سے پاٹ کرتے ہیں اج نہ ہی بابو فرید کندنی اس طرح ہی من نے آخیا روز دی سے ایشا کی نماز پڑھتے ہیں اج نہ ہی کی فرق ہے نہیں پڑی عشا لنگ گئی ਮੁਸਲਮਾਨਾਂ ਵਿੱਚ ਇੱਕ ਕਹਾਵਤ ਹੈ ਵੇਲੇ ਦੀ ਨਮਾਜ਼ ਕੁਵੇਲੇ ਦੀ ਟਕਰਾਂ ਸਮੇਂ ਸਿਰ ਅਰ ਸਮੇਂ ਦੀ ਨਮਾਜ਼ ਨਹੀਂ ਪੜੀ ਬਾਅਦ ਦੇ ਤੇ ਟਕਰੇ ਹੀ ਨੇ ਅਗਰ ਪੜਨਾ ਤੇ ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ ਸਮੇਂ ਦਾ ਆਪਣਾ ਅਸਰ ਹੈ ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ ਦੁਪਹਿਰ ਦੇ ਚੋਂ ਨਹੀਂ ਆਉਂਦੀ ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਸ਼ਾਮ ਦੇ ਚੋਂ ਨਹੀਂ ਆਉਂਦੀ ਸ਼ਾਮ ਦੇ ਜੋ ਮਨ ਦੀ ਹਾਲਤ ਹੁੰਦੀ ਹੈ ਉਹ ਕਿਸੇ ਹੱਦ ਤੱਕ ਰਾਤ ਦੇ ਵਿੱਚ ਨਹੀਂ ਹੁੰਦੀ ਸਮੇਂ ਦਾ ਆਪਣਾ ਪ੍ਰਭਾਵ ਹੈ ਸਰਦੀ ਦੇ ਵਿੱਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ ਗਰਮੀ ਵਿੱਚ ਕੁਝ ਹੋਰ ਹੋ ਜਾਂਦੀ ਹੈ ਮੌਸਮੇ ਇਜ਼ਾਦ ਦੇ ਵਿੱਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮੇ ਬਾਹਰ ਦੇ ਵਿੱਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮ ਦਾ ਬਕਾਇਦਾ ਧਨ ਤੇ ਮਨ ਤੇ ਆਪਣਾ ਪ੍ਰਭਾਵ ਹੈ ਇਸ ਵਾਸਤੇ ਆਦਿਕਾਲ ਤੋਂ ॠषि ਮੋਨਿਆ ਨੇ ਸੰਤ ਜਨਾਂ ਨੇ ਐਸਾ ਇੱਕ ਐਸਾ ਸਮਾਂ ਵੀ ਹੈ ਜਿਹਨੂੰ ਬ੍ਰह्म ਮੂਰਤ ਕਹਿ ਸਕਦੇ ਆਂ ਅਲੰਸਵਾਹ ਕਹਿ ਸਕਦੇ ਆਂ ਅਮਰਤ ਵੇਲਾ ਕਹਿ ਸਕਦੇ ਆਂ ਉਸ ਸਮੇਂ ਦਾ ਅਸਰ ਉਸ ਵੇਲੇ ਦਾ ਅਸਰ ਉਸ ਵਕਤ ਦਾ ਅਸਰ ਉਸ ਸਮੇਂ ਦਾ ਪ੍ਰਭਾਵ ਹੈ ਔਰ ਸਤਗੁਰਾਂ ਦੀ ਬਾਣੀ ਦਾ ਫਰਮਾਨ ਹੈ ਹਰ ਅਮਰਤ ਵੇਲੇ ਵੱਤੇ ਕਾ ਬੀਜ ਆਗਤ ਖਾਏ ਕਰ ਚਰੇ ਨੇਖੁੱਟੇ ਨਾਹੀ ਪਉਠ ਹੀ ਨਹੀਂ ਆਉਂਦੀ ਇਤਨੀ ਬਰਕਤ ਹੈ ਨਹੀਂ ਪਰ ਹੁਣ ਅੰਦਰ ਕਿਦਲੇ ਸ਼ੌਕ ਹੋ ਗਏ ਤੇ ਸ਼ੌਕ ਉਠਾ ਲੈਨੇ ਬਾਬਾ ਫਰੀਦ ਕਹਿੰਦੇ ਉਸ ਦਿਨ ਮਨ ਅੜੀ ਕਰ ਗਿਆ ਨਹੀਂ ਪੜੀ ਨਿਮਾਜ਼ ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਵਿੱਚ ਲੰਗੇ ਨਹੀਂ ਦੀ ਨਾਈ ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ ਇਸ ਹਾਲ ਦੀ ਨਿਮਾਜ਼ ਨਹੀਂ ਪੜੀ ਪਛਤਾਵਾ ਨਾਲ ਇਸ ਨੂੰ ਆਪ ਇੱਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ ਫਰੀਦਾ ਅਜ ਨ ਸੁਤੀ ਗੰਧ ਸੰ ਅੰਗ ਮੁੜੇ ਮੁੜ ਜਾ ਅੱਜ ਖੁਦਾ ਦਾ ਵਸਲ ਨਸੀਬ ਨਹੀਂ ਸੀ ਅੱਜ ਨਿਮਾਜ਼ ਤੋਂ ਟੁੱਟੇ ਅੰਗ ਮੁੜੇ ਮੁੜ ਜਾ ਸਾਰੀ ਰਾਤ ਕਰੋਟਾਂ ਚ ਲੰਗੇ ਸਰੀਰ ਦਾ ਅੰਗ ਅੰਗ ਦੁਖ ਰਿਹਾ ਹੈ ਉਹ ਨਿੰਦਰਾ ਰਹਿ ਗਿਆ ਪਛਤਾਵਿਆ ਬੋਝ ਬਣ ਕੇ ਰਿਹਾ ਜਾਏ ਪੁੱਛੋ ਦੋਹਾਗਣੀ ਤੁਮ ਕਿਉਂ ਰਹਿਣ ਬਿਹਾਇ ਦੋਹਾਗਣੀ ਜਿਨ੍ਹਾਂ ਨੂੰ ਕਦੀ ਵਸਲ ਨਸੀਬ ਹੀ ਨਹੀਂ ਹੋਇਆ ਕਦੀ ਨਿਵਾਜ਼ ਪੜੀ ਨਹੀਂ ਪਤਾ ਨਹੀਂ ਕਿਵੇਂ ਰਾਤ ਕੱਟਦੇ ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰਦੇ ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਗਾ ਛੱਡ ਦੇਣਾ ਜਦ ਕਦੀ ਕਿਸੇ ਨੂੰ ਅਭਿਆਸ ਦੇ ਥੋੜੀ ਚਲਕ ਮਿਲਦੀ ਹੈ ਉਹਦੇ ਅੰਦਰ ਇੱਕ ਦਰਸ ਵੀ ਪੈਦਾ ਹੋ ਜਾਂਦਾ ਹੈ ਪਤ ਨਹੀਂ ਇਹ ਸਿੱਖ ਨਿਤਨੇਮ ਤੋਂ ਬਿਨਾ ਕਿਵੇਂ ਦਿਨ ਕੱਢ ਲੈਂਦਾ ਹੈ ਇਹ ਜੱਤ ਤੋਂ ਬਿਨਾ ਦਿਨ ਕਿਵੇਂ گزار ਲੈਂਦਾ ਹੈ ਇਹ ਗੁਰਬਾਣੀ ਦੇ ਪਾਠ ਤੋਂ ਬਿਨਾ ਸਮਾਂ ਕਿਵੇਂ ਕੱਢ ਲੈਂਦਾ ਹੈ ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ ਹੈਰਾਨਗੀ ਵੀ ਪੈਦਾ ਹੁੰਦੀ ਹੈ ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਵਿਆਸੀਆਂ ਦੀ ਵੀ ਬਣਦੀ ਹੈ ਕਦੀ ਮਨ ਅੜੀ ਕਰ ਜਾਂਦਾ ਹੈ ਇਹ ਵੀ ਮੈਂ ਉਸ ਕਰਦੇ ਹਾਂ ਹੁਣੇ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਵਿੱਚ ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚੱਲੀਆਂ ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਿਆ ਸੀ اور واقعی پی جی ہوئی آتما جس ملے چو لنگ جان مسلمان بھی سجدہ کرتے سن،, سن اور ہر مسلمان کہندہ سی زندگی چک پیر دیر دیکھ زندگی چک ولی دیکھے ہیں بیدی خاندان چو سن اٹھے پیر بھجن کا روپ کسنوں کہنے نے بابا سنگھ نو بیک لے گی ਬੰਦਗੀ ਕਿਸ ਨੂੰ ਕਹਿੰਦੇ ਨੇ ਉਹਨਾਂ ਦੀ ਦਰਜੇ ਜ਼ਿੰਦਗੀ ਤੇ ਚਾਕਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲਝੇ ਵਿਦਵਾਨ ਨੇ ਜਪ ਸਾਹਿਬ ਬਕਾਇਦਾਨ ਨੇ ਟਿੱਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ ਗੁਰਦੁਆਰਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚਾਰਤੀ ਹੈ ਮੁਖਤਸਰ ਮੈਂ ਜ਼ਿਕਰਾ ਇਹ ਕਿਦਰੇ ਉਹਨਾਂ ਕੋਲ ਰਹੇ ਮੈਂ ਕਿਧਰੇ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅਜੇ ਵੀ ਜਿੰਦਾ ਨੇ ਇੱਕ ਮੁਸਲਮਾਨ ਫਕੀਰ ਸੀ ਢੇਰੇ ਦੇ ਕੋਲ ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਣ ਤੇ ਖਾਂਦਾ ਸੀ ਉਹ ਜਿਵੇਂ ਖਾਂਦਾ ਸੀ ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਏ ਰੋਟੀ ਨਹੀਂ ਪਚਾਈ ਨਹੀਂ ਖਾਦੀ ਮੇਰੇ ਪੁਰਦੇ ਦੀ ਉਹ ਬੋਲੀ ਬੋਲਦਾ ਹੁੰਦਾ ਸੀ 라ਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ झलक ਸੀ ਉਸਦੀ ਉਸ ਮਾਨਾ ਕੇ ਤਰਲੇ ਲੈ ਫਕੀਰ ਸਾਈ ਰੋਟੀ ਖਾਓ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੈਂ ਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ ਉਹ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਅਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਹਾਂ ਜ ਲੈ اور غزو دی گل جس دن اس نے چلانا کرنا سی جانا سی بابا سندر سنگھ تو کچھ عرصہ پہلے گزر گیا کہ بابا سندر سنگھ نے بولا کے کہنے لگا آج میرا ویاغ میرے واسے نویں کپڑے لیا بابا سندر سنگھ سلا کے لیا ہے چولا لیا ہے تیمت لیا ہے صرف کلہ بندہ سی ترے علی پگ او دیتی تے پھر لے کہ فقیر سائی نو پیروں ننگا بیجنا خدا دے گھر میرے لیے جوتیاں بھی لیا پھر بابا سندر سنگ بازار گئے جوتی بھی لیا بس پہنی تے نہیں سلام کر کے چلانا کر کے جانگا رہا وہ فقیر بابا سندر سنگھ اس رمضان جو ہے دے س ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਕਿ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ। ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ ਬਹੁਤ ਠੰਡ। ਧੋ ਕੇ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਵੇਖ। ਬਾਂਗ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇੱਕ ਕਸਬਾ ਕਸ਼ਮੀਰ ਦੇ ਵਿੱਚ ਪੈ ਜਾਂਦਾ ਸੀ ਆਖਰੀ ਕਸਵਾਲ ਨੂੰ ਪੰਜਾਬ ਸ਼ੁਰੂ ਹੋ ਜਾਂਦਾ ਸੀ ਤਾਂ ਕੰਡਕਾਫੀਸ ਮਨ ਅੜੀ ਕਰ ਗਿਆ ਇਤਨੇ ਸੀਤ ਲੈ ਔਰ ਉਸ ਜ਼ਮਾਨੇ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਗਰੀਬਨ ਗਰੀਬਨ ਠੰਡੇ ਪਾਣੇ ਨਾਲ ਲਾਉਂਦੀਆਂ ਸੀ ਗਰਮ ਪਾਣੀ ਦਾ ਰਾਹ ਜੀ ਨਹੀਂ ਸੀ ਇਹ ਸੱਜੇ ਸੱਜੇ ਸਭ ਕੁਝ ਬਦਲੇ ਬੇਸੀਂ ਤੇ ਲੈ ਰੇ ਠੰਡ ਹੈ ਪਾਣੀ ਬੜਾ ਠੰਡਾ ਹੈ ਅਜ ਨਹੀਂ ਨਾਂਦੇ ਕਸ਼ਮਕਸ਼ਲੇ ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਤਨੇ ਜਪ ਜੇ ਵੀ ਦੁਬ ਦ ਚ ਰਿਆ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਅੰਧੇਰ ਹੈ ਇੱਕਦਮ ਚਲੇ ਗਿਆ ਦੂਰ ਨਦੀ ਵਗਦੀ ਸੀ ਨਹਿ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕਹਿਣ ਲੱਗੇ ਹੈ ਮਨਾ ਤੂੰ ਠੰਡ ਕਰਕੇ ਅੱਜ ਆਲਸ ਕੀਤਾ ਅੱਜ ਤੈਨੂੰ ਸਜ਼ਾ ਦੇਣੀ ਹੈ ਮੁੜ ਕੇ ਅੜੀ ਨਹੀਂ ਕਰੇਗਾ ਅਮਨ ਚਾਕਰ ਸਾਹਿਬ ਦੱਸਦੇ ਰਹੇ ਨਹਿਰ 'ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੋਈ 9 ਵਜੇ ਦੇ ਕਰੀਬ ਜਦ ਧੁੱਪ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲੇ ਨਹਿਰ ਦੇ 'ਚ ਖੜੇ ਨੇ ਲਿਆਂਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅੱਜ ਮਨ ਅੜੀ ਕਰ ਗਿਆ ਇਸ ਤੋਂ ਮੈਂ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੇਸ਼ਵਰ ਨਹੀਂ ਹੈ ਪਹੁੰਚਿਆ ਹੋਇਆ ਸੂਫੀ ਸੰਤ ਕਹਿੰਦਾ ਕਰ ਗਿਆ ਮਨ ਅੜੀ ਅੱਜ ਨਾ ਸੁਤੇ ਗੰਧ ਸੋ ਅੰਗ ਮੁੜੇ ਮੁੜ ਜਾਏ ਜਾਏ ਪੁਛੋ ਡੋ ਹਾ ਗਣੀ ਤੁਮ ਕਿਉਂ ਰਹਿਣ ਵਿਹਾਏ ਇਸ ਹਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪਵੇਗੀ। ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਜਪੇ ਦਾਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰਨ ਨਿਤ ਜੰਗ ਹਰ ਵਕਤ ਲੜੇ। ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁਲਾ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੜਬੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ। ਇਹ ਅਰਥ ਨਹੀਂ ਹੈ। ਹੌਲਸਾ ਸੋ ਜੋ ਕਰੇ ਨਹੀਂ ਤੇ ਜੰਮ। ਹੌਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ। ਕਿਉਂ ਮਨ ਲੋ ਛੇ ਬੁਰੀਆਂ ਆਂ ਜਾਂ ਗੁਰ ਸ਼ਬਦੀ ਏ ਮਨ ਔੜੀਏ। ਜੇਦਿਚ ਪੈਦਾ ਹੋ ਜਾਂਦੇ ਨੇ ਖਿਆਲ। ਮੈਨੂੰ ਕੋ ਹਾਫਿਜ਼ ਦਾ ਬੋਲ ਵੀ ਯਾਦ ਆਇਆ। ਉਸ ਨੇ ਵੀ ਇਹ ਗਲਨ ਅਬਰਤ ਵੀ ਲੈ ਤਾ ਸੁਬ੍ਹਾ ਛੁੱਟ ਦਿੱਤੀ। ਫਜ਼ਰ ਦੀ ਨਮਾਜ਼ ਨਹੀਂ ਪੜੀ। ਅੰਬਰਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ। ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ। ਰੋਜ਼ ਕਰਦੇ ਆ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ। ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਹਨ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ। ਇਸ ਦਾ ਮਕਬਰਾ ਇਸ ਦੀ ਕਬਰ ਸੋਨੇ ਦੀ ਬਣਾਈ ਹੈ। ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਢਾਲ ਕੇ ਉਸੇ ਦੀਆਂ ਦਿਵਾਰਾਂ ਨੂੰ ਉਸੇ ਦਾ ਹੀ ਗੁੰਬਦ ইরਾਨੀ ਕਾਰੀਗਰੀ ਦਾ ਇੱਕ ਨਮੂਨਾ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਬਾਦਰ ਮੈਨੂੰ ਭਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਪਰ ਕਹਿੰਦੇ ਸਨ ਗੈਰੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿ ਭਾਈ ਸਾਹਿਬ ਜੀ ਗੱਲ ਇਸ ਤ ਹੈ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਇੱਕ ਤੇ ਇਰਾਨੀ ਕਾਰੀਗਰੀ ਰੈ ਨਬਉਨਾ ਇਕ ਚਾਰੋਂ ਪਾਸੇ ਲੋਕੀਂ ਕੁਰਾਨ ਦੀ ਤਲਾਵਤ ਕਰਦੇ ਨੇ ਦੂਜੀ ਥਾਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦਾ ਹੈ ਨੇ ਕੱlde ਮੈਂ ਫੇਰ ਆਵਾਂਗਾ ਇਤਨਾ ਖੂਬਸੂਰਤ ਉਹਨਾ ਨੇ ਮਕਬਰਾ ਬਣਾਇਆ لیکن میں اس کا کلام پڑھ کے حیران ہویا او دا من بھی اڑی کر گیا اور پتہ کی کہہد مرا در منزلے جان چون ہر دم اے خدا سنیا سی جو تیرے رستے تے چل دے ہیں بڑا سکون ہے بڑا انند ہے بڑا رس ہے سولی دے چنتا دکھ کلیش تناؤ تو اور کچھ نہیں. سنے ہیں تو انند ہے ہیں تو مہارس ہے ہیں تو نوری نور ہے پر ساری دنیا سوائے اندھیرے تو گا تو نور تسبیح پروں رکھ دیتی ہے من باغی ہو گیا قرآن دی تلاوت بھی نہیں کی تھی پاٹ بھی نہیں کیتا تھا وضو بھی نہیں کیتا تھا وضو انا گا پن اشنا نہ ہوں گا نہیں کیتا اور غزب دی گل گل چھپائی بھی نہیں سامنے پرگٹ بھی کر دیتی مرا در منزل جانا ਜੀ ਹਮਨੋ ਐਸ਼ ਚੋਂ ਹਰਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ हे ਪ੍ਰਭੂ ਐਸ਼ੀ ਐਸ਼ੇ ਤੇਰੇ ਨਾਮ ਦੇ ਅਰੰਧੀ ਅਰੰਧੇ ਰਸੇ ਰਸੇ ਚਾਨਣਾਈ ਚਾਨਣਾ ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਗਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਗਿਆ دوسری پنکتی بڑی غزب دی جرس فریاد میں دارت کے بر بندے دا محملہ خدر حافظ دے کناچ پڑوسی نے خبر آئی کہ تھڑے پڑوس دے پرلے پاسے جو مخیہ رہنگا سی چلانا کر گئے ਕਰਦੇ ਸਾਨੂੰ ਯਾਦ ਪਕਰਨੇ ਸੁੱਤੀ ਹੋਈ ਦਸਵੀਂ حافظ ਨੇ ਝੁਕ ਲਈ ਪਰੇ ਸੁੱਤੀ ਹੋਈ ਕੁਰਾਨ ਸ਼ਰੀਫ ਵੀ ਝੁਕ ਲਈ ਵੁਜੂ ਸਾਜਣ ਲੱਗ ਪਿਆ ਨਮਾਜ਼ ਪੜਨ ਲੱਗ ਪਿਆ ਕਿੰਗਾ ਜਰਸ ਪਰਿਆਗਮੀਦਾਰਤ ਕੇ ਪਰਬੰਦੇਦ ਮਹਿਮਲਾ ਮੌਤ ਦਾ ਘੜਿਆਲ ਵੱਜ ਰਿਹਾ ਹੈ ਚਲ ਰੁਕਦਾ ਨਾ دل رستے چی نہ رہ جائے زندگی دا انت ہو جائے تو خدا تک ہی نہ پہنچے موت دے خیال نے تسبی چکن تے مجبور کر دیتا ہے پھر قرآن شریف پڑھن تے مجبور کر دیتا ہے پھر میں سا ساجے ਔਰ ਅਗਾ ਚਲ ਕੇ ਕਹਿੰਦਾ ਏ ਸ਼ਵੇ ਤਾਰੀ ਕਬੀ ਮੈਂ ਮੌਜ ਗਰਦਾ ਵਿੱਚੋਂ ਨਹੀਂ ਆਇਆ ਕੁਝ ਆਦਾ ਨਿੰਦੇ ਹਾਲੇ ਮਾ ਸੁਬਕ ਸਾਰਾ ਨੇ ਸਾਹ ਲਾਂ ਕੰਡਾ ਖੜਾ ਮੈਂ ਉਰਾਰਾ ਤੇ ਪਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦੇਂਦਾ ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੀ ਕੁਝ ਸਮਝ ਕੋ ਕੁਝ ਵੀ ਚਲੇਗਾ ਨਹੀਂ ਦਾਨਾ ਵਿੱਚ ਮੈਂ ਖੜਾ ਧਰਮ ਦਾ ਤੇ ਕੋਈ ਬੋਧ ਨਹੀਂ ਪਦਾਰਥਾਂ ਦੇ ਚ ਮੈਂ ਬੈਠਾ ਹਾਂ ਪਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਇਸ ਜੀਵਿਆ ਮੈਂ ਸੰਸਾਰ ਦੇ ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ ਹੈ ਪਰਲਖੰਡ ਮੈਨੂੰ ਨਹੀਂ ਦਿਖਾਈ ਦਿੰਦਾ ਬਾਹ ਖੁਦਾ ਨਹੀਂ ਦਿਖਾਈ ਦਿੰਦਾ ਕੁਝ ਸਮਝ ਨਹੀਂ ਕੁਝ ਪਤਾ ਨਹੀਂ ਸ਼ਵੇਦਾਰੀ ਬੀ ਮੇ ਮੌਜੇ ਘਰ ਦਾ ਵੇਚੁ ਨਹੀਂ ਆਈ ਪਾਰਲਾ ਕੰਡਾ ਵੀ ਨਹੀਂ ਦਿਖਾਈ ਦਿੰਦਾ ਕਿ ਸ਼ਵੇ ਤਾਰੀਕ ਰਾਤ ਵੀ ਹਨੇਰੀ ਏ ਤੇ ਦਰਿਆ ਵਿੱਚ ਗੁੰਮੜ ਘੇਰੀ ਵੀ ਬੜੀ ਏ ਤੇ ਪਾਰ ਜਾਣ ਦੇ ਸ਼ੌਕ ਕਰਕੇ ਬਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇਸ਼ਾਅ ਉਹ ਭਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੰਗਿਆ ਔਰ ਦਰਿਆ ਦੇ ਚ ਪੈਰ ਪਾ ਬੈਠਾ ਘੁੰਮਣ ਗੇਰੀ ਚ ਫਸ ਗਿਆ। ਅਗਲੀ ਵਿਆਥਲੀ ਅਸਕਰਾਂ ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ। ਉਹ ਅੰਦਰ ਘੁੰਮਣ ਗੇਰੀ ਬਣਾ ਦਿੰਦਾ ਹੈ। ਔਰ ਉਸੇ ਤਰ੍ਹਾਂ ਦਾ ਵਿਚਾਰ बार-ਬਾਰ ਆਵੇ ਬਾਹਰ। बार-ਬਾਰ ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਤਬਦੀਲੀ ਨਹੀਂ ਹੋਵੇਗੀ। ਥੋੜਾ ਜਿਹਾ ਵੀ ਪਰਵਰਤਨ ਨਹੀਂ ਉ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਚਾਤ ਮਾਰਨਾ ਕੁਸਰਤ ਕੀ ਮਾਫ ਇੱਕ ਬੁਰਾ ਵਿਚਾਰ ਆ ਜਾਏ ਜਿਸ 당ਲਾ ਆਇਆ ਪਹਿਲੀ ਵਾਰ ਆ ਉਹਨੂੰ 또 ਪਹਿਲੀ ਵਾਰ ਆਏ बार-बार ਆਏਗਾ ਉਹ ਇੱਕ ਘੇਰਾ ਬਣ ਗਿਆ ਉਹਨੇ ਆਪਣਾ ਦਾਇਰਾ ਬਣਾ ਲਿਆ ਉਸਨੇ ਆਪਣੀ ਜਗਾ ਬਣਾ ਲਈਏ ਉਹ बार-बार ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ ਬਿਨਾ ਕਬਰੀਲੀ ਤੋਂ ਆਏਗਾ ਤੂੰ ਥੋੜੇ ਬਹੁਤ ਕਦੀ ਅੰਦਰ ਮੁਖੀ ਹੁੰਦੇ ਆ ਵਾ ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ ਸਮਾਪਾਸ ਕਰਨ ਦਾ ਟਾਂਗ ਨਹੀਂ ਕਦੀ ਕਦੀ ਜੋ ਜਾਤ ਮਾਰਦੇ ਉਹ ਰਹੋਦੇ ਨੇ ਐਸੇ ਪੁਰਸ਼ ਇੱਕ ਬੁਰਾ ਵਿਚਾਰ ਆਇਆ ਦਾਇਰਾ ਬਣ ਜਾਂਦਾ ਹੈ ਘੇਰਾ ਬਣ ਜਾਂਦਾ ਔਰ ਮੋੜ ਮੋੜ ਕੇ ਉਹ ਵਿਚਾਰ ਉਸੇ ਦਾਇਰੇ ਚ ਘੁੰਮਦਾ ਹੈ ਦਿਨ ਦੇ ਚ ਕਈ ਕਈ ਵਾਰ ਆਵੇਗਾ ਸ਼ਾਇਦ ਰਾਤ ਨੂੰ ਸੁਪਨੇ ਚ ਵੀ ਆਵੇ ਇਹ ফকির ਕਹਿੰਦਾ 파ਰਲਾ ਕੰਡਾ ਦਿਖਾਈ ਨਹੀਂ ਦਿੰਦਾ ਘਮੜ ਗੇਰੀ ਚ ਮੈਂ ਫਸਿਆ ਫਿਰ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ ਜਿਉ ਜੀਆਂ ਦੀ ਬੰਦਗੀ ਮੈਂ ਕਰ ਰਿਹਾ ਮੇਰਾ ਕੋਈ ਸਾਥੀ ਨਹੀਂ ਕਰਮ ਕਾਂਡੀ ਲੋਗ ਲੱਭਦੇ ਨੇ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਇੱਛਾ ਕਿਸੇ ਦੀ ਕੋਈ ਇੱਛਾ ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਦੇਤੇ ਚੱਲਦੇ ਲੋਕ ਦਿਖਾਈ ਦਿੰਦੇ ਨੇ ਮੈਨੂੰ ਤੇ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ ਬਲ ਕੁਝ ਵੀ